ਲੱਗੇ ਔਰ ਸੰਸਕਾਰ ਹੋਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਬੇਨਤੀ ਹੈ ਉਹਨਾਂ ਨੂੰ।
ਰਾਮ ਨਾਮ, ਰਾਮ ਨਾਮ, ਰਾਮ ਨਾਮ। ਸੱਤ ਬੋਲਿਆ, ਸਤਿਗੁਰਾਂ ਦੀ, ਸਤਿਗੁਰਾਂ ਦੀ।
ਹੋ ਜਾ ਮਿਲਿਆ, ਛੱਡ ਦੇ।
ਨਹੀਂ, ਨਹੀਂ।
ਉਹ ਦੂਜੇ ਪਾਸੇ।
ਅੱਛਾ, ਉਹਨਾਂ ਦਾ ਬਰਾਣ ਗਿਆ।
ਐਂਬੂਲੈਂਸ ਖੜੀ ਹੈ ਨਾ ਦੂਜੀ ਵੀ।
ਸੰਦੀਪ।
ਤੁਸੀਂ ਹੋ ਜਾਓ ਅੱਗੇ, ਹੋ ਅੱਗੇ।
ਆਪਣੀ ਨਜ਼ਰ ਕਰ ਲਈ, ਕੋਈ ਦੁਸ਼ਵਾਰੀਆਂ ਪਰਿਵਾਰ ਦੀਆਂ ਸਾਹਮਣੇ ਆ ਗਈਆਂ, ਕੋਈ ਦੁਸ਼ਵਾਰੀਆਂ ਸਾਹਮਣੇ ਆ ਗਈਆਂ। ਜੇ ਇਹਨਾਂ ਪਰਿਵਾਰਾਂ ਵੱਲ ਝਾਤ ਮਾਰੀਏ, ਕੋਈ ਇੱਦਾਂ ਦਾ ਇਹਨਾਂ ਦਾ ਕੋਈ ਬਿਜ਼ਨਸ, ਵਪਾਰ, ਲੈਣ ਦੇਣ, ਕੋਈ ਸਹੀ ਗਰੀਮਾ ਸ਼ੀਸ਼ੇ ਵਾਲੇ ਨੇ, ਅਗਰਵਾਲ ਧਰਮਸ਼ਾਲਾ ਦੇ ਸਾਹਮਣੇ ਇਹਨਾਂ ਦੀ ਸ਼ਾਪ ਹੈ। ਇਹਨਾਂ ਦਾ ਬੇਟਾ, ਬੇਟੀ ਤੇ ਬੇਟਾ। ਮੈਂ ਦੇ ਨਾਲ ਹੋਈ ਆਹਮਣੇ ਸਾਹਮਣੇ ਦੀ ਟੱਕਰ ਦੇ ਵਿੱਚ ਸਕੂਲ ਵੈਨ ਦੇ ਵਿੱਚ ਸਵਾਰ ਛੇ ਬੱਚੇ ਐਕਸੀਡੈਂਟ ਦੇ ਵਿੱਚ ਪਰਮਪਿਤਾ ਪਰਮਾਤਮਾ ਨੂੰ ਪਿਆਰੇ ਹੋ ਗਏ।
ਧਰਮਪਾਲ।
ਦੋ ਪਿੱਛੇ ਬੈਠੋ ਜੀ। ਅੱਗੇ ਬੈਠ ਗਏ ਜੀ।
ਅੱਗੇ ਬੈਠ ਜਾਓ ਚਾਹੇ।
ਰਾਜੂ,
ਇੱਕ ਬੰਦਾ ਬਹਿ ਗਿਆ ਜੀ।
ਰਾਜੂ,
ਇੱਥੇ ਉਰੀ ਰੱਖ ਲਓ ਜੀ ਨਾਲ। ਉਰੀ ਕਰ ਲੈ, ਬਾਹਰ ਕਰ। ਇਹ ਨਾਲ ਲਾਓ।
ਸ਼ਾਲੂ ਕਿੱਥੇ, ਸ਼ਾਲੂ?
ਹਾਂਜੀ, ਮੈਂ ਬੈਠ ਗਿਆ। ਜੇਈ ਸਾਹਿਬ, ਮੈਂ ਬੈਠ ਗਿਆ।
ਨਹੀਂ, ਤੁਸੀਂ ਅਗਲੀ ਚ ਹੋਣਾ।
ਆਹ ਸਾਈਡ ਤੇ।
ਉਹ ਤੁਸੀਂ ਅਗਲੀ ਚ ਹੋਣਾ।
ਇਹ ਅਗਲੀ ਚ ਹੈਗੇ ਨੇ, ਹੈਗੇ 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 ਆ।
ਸਾਡਾ ਵੀਰ ਓਏ, ਉਹ ਭਰਾਓ, ਉਹ ਮਾੜੀ ਦੇ ਦਿਓ ਯਾਰ।
ਸਾਈਡ, ਸਾਈਡ ਤੋਂ, ਸਾਈਡ ਤੋਂ ਵੀਰੇ। ਗਰਗ ਸਾਹਿਬ, ਇੱਕ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ ਸਮਾਣਾ ਸ਼ਹਿਰ ਦੇ ਵਿੱਚ, ਕੀ ਕਹੋਗੇ?
ਸਰ ਜੀ, ਇਹ ਮੰਦਭਾਗੀ ਘਟਨਾ ਸਮਾਣਾ ਸ਼ਹਿਰ 'ਚ ਨਹੀਂ, ਆਪਣੇ ਸਾਰਿਆਂ ਦੇ ਪਰਿਵਾਰ 'ਚ, ਸਮਾਣਾ ਸ਼ਹਿਰ ਲਈ ਇੱਕ ਬਲੈਕ ਦਿਨ ਹੈ ਜੀ, ਕਾਲਾ ਦਿਨ ਹੈ ਇਹ। ਜਿਹੜੀ ਨਾ ਭੁੱਲਣ ਯੋਗ ਇਹ ਹਾਦਸਾ ਹੋਇਆ ਹੈ। ਇਸ ਤੋਂ ਪਹਿਲਾਂ ਵੀ ਇੱਕ ਵਾਰ ਚਾਰ ਜੀ ਸਮਾਣੇ ਦੇ ਮਰ ਗਏ ਸੀਗੇ, ਡੈਥ ਹੋ ਗਈ ਸੀਗੀ।
20 ਸਾਲ 20 ਸਾਲ ਪਹਿਲੇ ਲਾ ਲਓ।
ਹਾਂਜੀ, ਤਕਰੀਬਨ 7-8 ਸਾਲ ਪਹਿਲਾਂ ਦੀ ਗੱਲ ਹੈ ਤੇ ਉਹਦੇ ਵਿੱਚ ਸਾਡੇ ਭਤੀਜੇ ਦੀ ਵੀ ਡੈਥ ਹੋ ਗਈ ਸੀਗੀ ਤੇ ਉਹਦੀ ਮਿਸਿਸ ਵੀ ਐਕਸਪਾਇਰ ਹੋ ਗਏ ਸੀਗੇ। ਇੱਧਰੋਂ ਦੋ ਪਰਿਵਾਰ ਹੋਰ ਵਿਛੜ ਗਏ ਸੀ। ਬਹੁਤ ਮੰਦਭਾਗੀ ਘਟਨਾ ਹੈ ਤੇ ਅਸੀਂ ਜਿੰਨੀ ਵੀ ਨਿਖੇਧੀ ਕਰ ਸਕਦੇ ਹਾਂ ਇਹਦੀ, ਅਸੀਂ ਕਰਦੇ ਹਾਂ ਤੇ ਅਸੀਂ ਪਰਮਪਿਤਾ ਪਰਮਾਤਮਾ ਮੂਹਰੇ ਇਹ ਅਰਦਾਸ ਕਰਦੇ ਹਾਂ ਵੀ ਇਹ ਭਾਣਾ ਮੰਨਣ ਦਾ ਬਲ ਬਖਸ਼ੀ ਉਹਨਾਂ ਪਰਿਵਾਰਾਂ ਨੂੰ ਤੇ ਜਿਹਦੀ ਵੀ ਇਹ ਅਣਗਹਿਲੀ ਹੋਈ ਹੈ, ਜਿਸ ਤੋਂ ਵੀ, ਜਿਵੇਂ ਪਿੱਛੇ ਸੁਣ ਰਹੇ ਹਾਂ ਆਪਾਂ ਵੀ ਉਹਦਾ ਟਿੱਪਰ ਵਾਲੀ ਦੀ ਗਲਤੀ ਹੈ, ਤਾਂ ਉਹਨੂੰ ਵੀ ਇਹਨਾਂ ਵੱਲ ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ।
ਬਣਦੀ ਕਾਰਵਾਈ ਵੀ।
ਬਣਦੀ ਕਾਰਵਾਈ ਤੇ ਉਹ ਹੋਣੀ ਚਾਹੀਦੀ ਹੈ ਜੀ।
ਮੈਡਮ, ਅੱਜ ਸਾਡੇ ਕੋਲ ਤਾਂ ਖੁਦ ਅਲਫਾਜ਼ ਮੁੱਕ ਗਏ ਨੇ।
ਬਿਲਕੁਲ ਜੀ, ਬਹੁਤ ਹੀ ਦੁੱਖ ਦੀ ਗੱਲ ਹੈ ਜੋ ਤੁਸੀਂ ਦੇਖਿਆ ਹੀ ਹੈ ਕਿ ਕੱਲ੍ਹ ਜੋ ਇੰਨਾ ਦਰਦਨਾਕ ਜਿਹੜਾ ਹਾਦਸਾ ਵਾਪਰਿਆ, ਮੇਰੇ ਕੋਲ ਵੀ ਬੋਲਣ ਲਈ ਸ਼ਬਦ ਨਹੀਂ। ਮੈਂ ਸਿਰਫ ਇੰਨਾ ਹੀ ਕਹੂੰਗੀ ਕਿ ਉਹ ਬੱਚੇ, ਮਾਸੂਮ ਫੁੱਲ ਵਰਗੇ ਬੱਚੇ ਤੇ ਉਹਨਾਂ ਦੇ ਪਰਿਵਾਰ, ਵਾਹਿਗੁਰੂ ਜੀ ਉਹ ਬੱਚਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣ ਤੇ ਉਹਨਾਂ ਦੇ ਪੇਰੈਂਟਸ ਨੂੰ ਬਹੁਤ ਵੱਡਾ ਹੌਸਲਾ ਦੇਣ ਕਿ ਐਡਾ ਵੱਡਾ ਦੁੱਖ ਜਿਹੜਾ ਉਹਨੂੰ ਉਹ ਸਹਾਰ ਸਕਣ।
ਅੱਜ ਬੜਾ ਗਮਗੀਨ ਮਾਹੌਲ ਹੈ ਜੀ ਸ਼ਹਿਰ ਸਮਾਣੇ ਦਾ ਜੀ। ਸਾਡੇ ਕੋਲ ਤਾਂ ਲਫ਼ਜ਼ ਹੀ ਮੁੱਕ ਗਏ ਨੇ, ਤੁਸੀਂ ਕੀ ਕਹੋਗੇ?
ਦੇਖੋ, ਅੱਜ ਕੋਈ ਜੀ ਹੈ ਨਹੀਂ ਸਮਾਣੇ ਜਿਹੜਾ ਇੱਥੇ ਨਾ ਆਇਆ ਹੋਵੇ। ਮੇਰਾ ਖਿਆਲ ਹੈ ਵੀ ਇਹਤੋਂ ਵੱਡੀ ਟ੍ਰੈਜਡੀ ਕੋਈ ਹੋ ਨਹੀਂ ਸਕਦੀ। ਬਹੁਤ ਜੋ ਜਿੰਨਾ ਵੀ ਵਿਰਲਾਪ ਕਹਿ ਲਈਏ, ਜਿੰਨਾ ਨੁਕਸਾਨ ਕਹਿ ਲਈਏ, ਉਹ ਹੋਇਆ ਹੈ ਸਮਾਣੇ ਦਾ, ਇਹਦੀ ਪਰਪੱਕ ਹੋ ਨਹੀਂ ਸਕਦੀ। ਤੇ ਲੋਕਾਂ 'ਚ ਵੀ ਦੇਖਿਆ ਹੈ ਕਿ ਹਰ ਬੰਦਾ ਰੋ ਰਿਹਾ ਹੈ, ਹਰ ਬੰਦਾ ਉਹ ਕਰ ਰਿਹਾ, ਕੱਲਾ ਕੱਲਾ ਬੱਚਾ ਇੱਥੇ ਆਇਆ ਹੋਇਆ, ਸਾਰਾ ਸਮਾਣਾ ਬੰਦ ਹੈ। ਸੋ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਕੋਈ ਅਰਦਾਸ ਕਰਦੇ ਹਾਂ ਕਿ ਤਾਕਤ ਦੇਵੇ, ਹਿੰਮਤ ਦੇਵੇ, ਆਹ ਜਿਹੜਾ ਸੋਗ ਹੋਇਆ ਗਾਹਾਂ ਵਾਸਤੇ ਨਾ ਕੋਈ ਇਹੋ ਜਿਹੀ ਘਟਨਾ ਵਾਪਰੇ ਤੇ ਇਹਨਾਂ ਨੂੰ ਮਾਂ-ਬਾਪ ਨੂੰ ਧਰਵਾਸ ਦੇਵੇ, ਉਹ ਹੌਸਲਾ ਕਰ ਸਕਣ, ਇਹ ਭਾਣਾ ਮੰਨ ਸਕਣ। ਭਾਣਾ ਮੰਨਣਾ ਬਹੁਤ ਔਖਾ ਹੈ, ਇਹ ਪਰਮਾਤਮਾ ਹੀ ਤਾਕਤ ਦੇ ਸਕਦਾ ਹੈ, ਪਰ ਸਮਾਣੇ ਦੇ ਲਈ ਇਹ ਤੋਂ ਵੱਡੀ ਕੋਈ ਵੀ ਟ੍ਰੈਜਡੀ ਨਹੀਂ ਹੋ ਸਕਦੀ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਕਿ ਬਹੁਤ ਸੰਗਤ ਨੇ ਵਿਸ਼ਵਾਸ ਦਿਵਾਇਆ ਹੈ, ਸਾਰੀ ਸੰਗਤ ਆਈ ਹੈ, ਸਾਰੇ ਦੁੱਖ ਦੇ ਵਿੱਚ ਸਾਂਝਾ ਕੀਤਾ ਹੈ। ਧੰਨਵਾਦ।
ਮੰਤਰੀ ਸਾਹਿਬ, ਕੀ ਕਹੋਗੇ ਜਿਹੜੀ ਕੱਲ ਸਮਾਣਾ ਪਟਿਆਲਾ ਰੋਡ ਤੇ ਜਿਹੜੀ ਦੁਖਦਾਈ ਘਟਨਾ ਹੋਈ ਹੈ?
ਦੇਖੋ, ਸ਼ਬਦਾਂ 'ਚ ਤਾਂ ਬਿਆਨ ਕੀਤਾ ਨਹੀਂ ਜਾ ਸਕਦਾ, ਕਿਉਂਕਿ ਸਾਡੇ ਬਹੁਤ ਹੀ ਮਾਸੂਮ ਬੱਚੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ, 6 ਬੱਚੇ ਚਲੇ ਗਏ, ਇੱਕ ਡਰਾਈਵਰ ਚਲਾ ਗਿਆ। ਗਲਤੀ ਚਾਹੇ ਕਿਸੇ ਦੀ ਵੀ ਹੋਵੇ, ਪਰ ਜਿਨ੍ਹਾਂ ਦੇ ਬੱਚੇ ਚਲੇ ਗਏ ਉਹਨਾਂ ਨੂੰ ਵਾਪਸ ਨਹੀਂ ਲੈ ਕੇ ਆ ਸਕਦੇ। ਕਾਰਵਾਈ ਹੋ ਜੂਗੀ, ਸਾਰਾ ਕੁਝ ਹੋ ਜੂਗਾ, ਲੇਕਿਨ ਉਹਨਾਂ ਦੀਆਂ ਜੋ ਗੋਦ ਸੁੰਨੀ ਹੋਈ ਆ ਉਹਨਾਂ ਨੂੰ ਭਰਪਾਈ ਆ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ। ਪਰ ਮੈਂ ਤੁਹਾਡੇ ਮਾਧਿਅਮ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਬੱਚੇ ਸਾਡੇ ਵਾਸਤੇ ਬਹੁਤ ਕੀਮਤੀ ਨੇ।
ਅਸੀਂ ਐ ਨਾ ਕਰੀਏ ਕਿ ਤੂੜੀ ਵਾਂਗੂ ਥੁੰਨ ਕੇ ਅਸੀਂ ਜਿਹੜੀਆਂ ਗੱਡੀਆਂ ਭੇਜੀਏ। ਉਹਦੇ ਇਹ ਵੀ ਦੇਖੋ ਵੀ ਉਹਨਾਂ ਦੇ ਕਾਗਜ਼ ਪੱਤਰ ਪੂਰੇ ਹੈਗੇ ਨੇ ਕਿ ਨਹੀਂ ਹੈਗੇ, ਆਪਣਾ ਕਿੰਨੇ ਬੱਚਿਆਂ ਦੀ ਕਪੈਸਿਟੀ ਆ, ਕਿੰਨੇ ਬੱਚੇ ਲੈ ਕੇ ਜਾਣੇ ਨੇ। ਬਾਕੀ ਜਿਹੜੇ ਵੀ ਕੋਈ ਹੈਵੀ ਜਾਂ ਟਿੱਪਰ ਨੇ ਜਾਂ ਹੋਰ ਨੇ, ਕੋਈ ਬਖਸ਼ਿਆ ਨਹੀਂ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ, ਕਿਸੇ ਮਰਜ਼ੀ ਧਨਾੜ ਦਾ ਹੋਵੇ। ਔਰ ਇਹ 'ਤੇ ਸਖਤ ਜਿਹੜੀ ਕਾਰਵਾਈ ਆ ਉਹ ਕੀਤੀ ਜਾਊਗੀ। ਔਰ ਮੈਂ ਸਭ ਨੂੰ, ਸ਼ਹਿਰ ਨਿਵਾਸੀਆਂ ਨੂੰ ਵੀ ਕਹੂੰਗਾ ਕਿ ਜਿਹਦਾ ਕੋਈ ਰੋਕਦੇ ਨੇ, ਜਿਹਦਾ ਕੋਈ ਚਲਾਨ ਹੁੰਦਾ, ਉਹ ਬੇਮਤਲਬ ਦੀਆਂ ਸਿਫਾਰਸ਼ਾਂ ਦੇ ਵਿੱਚ ਨਾ ਪਾਓ, ਕਿਉਂਕਿ ਉਹੀ ਫਿਰ ਸਾਡੇ ਵਾਸਤੇ ਕਿਤੇ ਨਾ ਕਿਤੇ ਗਲੇ ਦੀ ਹੱਡੀ ਬਣਦਾ। ਸੋ ਇਸ ਕਰਕੇ ਜੇ ਪੁਲਿਸ ਹੈ ਜਿਹੜੀ, ਉਹ ਆਪਦਾ ਰੋਲ ਵਧੀਆ ਤਰੀਕੇ ਨਾਲ ਨਿਭਾ ਰਹੀ ਹੈ, ਉਹਨੂੰ ਨਿਭਾਉਣ ਦੇਣਾ ਚਾਹੀਦਾ, ਕਿਉਂਕਿ ਇਹ ਸਾਡੇ ਆਪਦੇ ਵਾਸਤੇ, ਸਾਡੇ ਸਾਰਿਆਂ ਦੀ ਸਿਹਤ ਜ਼ਰੂਰੀ ਹੈ। ਸੋ ਇਸ ਕਰਕੇ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰੇ ਪਰਿਵਾਰਾਂ ਨਾਲ ਦੁੱਖ ਵਿਅਕਤ ਕਰਦੇ ਹਾਂ। ਪਰਮਾਤਮਾ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ
ਇਸ ਮੰਦਭਾਗੀ ਘਟਨਾ ਦੇ ਉੱਤੇ ਕੁਝ ਲੋਕਾਂ ਵੱਲੋਂ ਰਾਜਨੀਤੀ ਵੀ ਖੇਡੀ ਜਾ ਰਹੀ ਹੈ।
ਦੇਖੋ, ਹੁੰਦੇ ਨੇ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਪਰ ਮੈਂ ਇਹੋ ਜਿਹਾ ਕੋਈ ਸ਼ਬਦ ਨਹੀਂ ਕਹਿਣਾ, ਕਿਉਂਕਿ ਐਡੀ ਵੱਡੀ ਦੁਰਘਟਨਾ ਜਿਹੜੀ ਸਾਡੇ ਸਾਰੇ ਸ਼ਹਿਰ ਨਿਵਾਸੀ, ਮੈਂ ਕਹਿੰਦਾ ਹਰ ਇੱਕ ਬੰਦੇ ਦੇ ਅੱਖ ਦੇ ਵਿੱਚ ਹੰਝੂ ਨੇ, ਤੇ ਫਿਰ ਉਹੋ ਜਿਹੀਆਂ ਗੱਲਾਂ ਕਰਨ ਦਾ ਮੈਨੂੰ ਕੋਈ ਸ਼ੋਭਾ ਨਹੀਂ ਦਿੰਦਾ। ਮੈਂ ਇਸ ਪਰਿਵਾਰ ਦੇ ਨਾਲ, ਸਾਰੇ ਪਰਿਵਾਰਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਮੈਂ ਲਗਾਤਾਰ ਪਟਿਆਲੇ ਔਰ ਅੱਜ ਸਵੇਰ ਤੋਂ ਸਮਾਣੇ ਜਿਹੜਾ ਹਸਪੀਟਲ ਦੇ ਵਿੱਚ ਹਾਂ। ਔਰ ਬਾਕੀ ਪਰਮਾਤਮਾ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਜਿਹੜੇ ਬੱਚੇ ਹਸਪਤਾਲ ਦੇ ਵਿੱਚ ਨੇ, ਉਹ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ।